ਤਰਨਤਰਨ ਪੁਲਿਸ ਨੇ ਦੋ ਮੁਲਜ਼ਮਾਂ ਨੂੰ 3 ਕਿਲੋ 290 ਗ੍ਰਾਮ ਨਸ਼ੀਲੀ ਆਈਸ ਅਤੇ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਸਮੇਤ ਗ੍ਰਿਫਤਾਰ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਉੱਥੇ ਹੀ ਪੁਲਿਸ ਵੱਲੋਂ ਮੁਲਜ਼ਮਾਂ ਦੇ ਖਿਲਾਫ ਥਾਣਾ ਸਰਾਏ ਅਮਾਨਤ ਖਾਂ ਵਿਖੇ ਪਰਚਾ ਦਰਜ ਕਰਕੇ ਰਿਮਾਂਡ ਦੇ ਦੌਰਾਨ ਅਗਲੇਰੀ ਬਾਰੀਕੀ ਦੇ ਨਾਲ ਜਾਂਚ ਹੈ ਜਿਹੜੀ ਸ਼ੁਰੂ ਕਰ ਦਿੱਤੀ ਹੈ। ਉੱਥੇ ਜਾਣਕਾਰੀ ਦਿੰਦਿਆਂ ਜ਼ਿਲ੍ਹੇ ਦੇ ਐਸਐਸਪੀ ਅਸ਼ਵਨੀ ਕਪੂਰ ਨੇ ਦੱਸਿਆ ਕਿ ਥਾਣਾ ਸਰਾਏ ਅਮਾਨਤ ਖਾਂ ਦੇ ਮੁਖੀ ਇੰਸਪੈਕਟਰ ਬਲਜਿੰਦਰ ਸਿੰਘ ਦੀ ਅਗਵਾਈ ਵਾਲੀ ਪੁਲਿਸ ਪਾਰਟੀ ਵੱਲੋਂ ਕਾਰਵਾਈ ਕਰਦੇ ਹੋਇਆਂ ਮੋਟਰਸਾਈਕਲ ਸਵਾਰ ਰਵਿੰਦਰ ਸਿੰਘ ਵਾਸੀ ਹਰਦੋ ਰਤਨ ਅਤੇ ਪਰਮਜੀਤ ਸਿੰਘ ਉਰਫ ਪੰਮਾ ਵਾਸੀ ਧਨੋਆ ਕਲਾਂ ਜ਼ਿਲ੍ਹਾ ਅੰਮ੍ਰਿਤਸਰ ਨੂੰ 3 ਕਿਲੋ 290 ਗ੍ਰਾਮ ਨਸ਼ੀਲੀ ਆਈਸ ਅਤੇ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੱਸਿਆ ਕਿ ਦੋਵਾਂ ਮੁਲਜ਼ਮਾਂ ਦੇ ਪਾਸੋਂ ਰਿਮਾਂਡ ਦੇ ਦੌਰਾਨ ਅਗਲੀ ਪੁੱਛਗਿੱਛ ਹੈ ਜਿਹੜੀ ਕੀਤੀ ਜਾ ਰਹੀ ਹੈ। ਨਾਲ ਹੀ ਇਹਨਾਂ ਪਾਸੋਂ ਨਸ਼ੀਲੀ ਆਈਸ ਕਿੱਥੋਂ ਆਈ ਅਤੇ ਕਿੱਥੇ ਇਹ ਵੇਚਣ ਜਾ ਰਹੇ ਸੀ, ਇਸ ਬਾਰੇ ਵੀ ਗੰਭੀਰਤਾ ਦੇ ਨਾਲ ਜਾਂਚ ਪੜਤਾਲ ਹੈ ਜਿਹੜੀ ਕੀਤੀ ਜਾਊਗੀ ਤੇ ਇਹਨਾਂ ਆਰੋਪੀਆਂ ਦੇ ਕੋਲੋਂ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ।
ਥਾਣਾ ਸਰਾਏ ਅਮਾਨਤ ਖਾਂ ਵੱਲੋਂ ਉਹ ਜਿਵੇਂ ਸਾਡੇ ਰੂਟੀਨ 'ਚ ਬਾਰਡਰ ਦੇ ਉੱਤੇ ਸਪੈਸ਼ਲ ਨਾਕਾਬੰਦੀ ਚੱਲਦੀ ਹੈ, ਕੱਲ੍ਹ SHO ਨੇ ਪੂਸੇ ਚੌਂਕ ਉੱਥੇ ਪੂਸੇ ਡਰੇਨ ਦੇ ਉੱਤੇ ਪੁਲ ਦੇ ਉੱਤੇ ਨਾਕਾ ਲਾਇਆ ਹੋਇਆ ਸੀਗਾ। ਦੋ ਨੌਜਵਾਨ ਪਲੈਟੀਨਾ ਮੋਟਰਸਾਈਕਲ 'ਤੇ ਆਉਂਦੇ ਦਿਖੇ, ਉਹਨਾਂ ਨੂੰ ਰੋਕ ਕੇ ਉਹਨਾਂ ਨੇ ਉਹਨਾਂ ਦਾ ਨਾਮ ਪਤਾ ਪੁੱਛਿਆ ਤਾਂ ਦੋਨੋਂ ਘਰਿੰਡੇ ਥਾਣੇ ਦੇ ਰਹਿਣ ਵਾਲੇ ਸੀਗੇ, ਇੱਕ ਧਨੋਏ ਦਾ ਅਤੇ ਇੱਕ ਰਤਨ ਪਿੰਡ ਦਾ, ਘਰਿੰਡੇ ਥਾਣੇ 'ਚੋਂ। ਪਰਮਜੀਤ ਇੱਕ ਦਾ ਨਾਂ ਸੀਗਾ, ਦੂਜੇ ਦਾ ਨਾਂ ਰਵਿੰਦਰ ਸੀਗਾ। ਉਹਨਾਂ ਨੂੰ ਉਹਨਾਂ ਨੇ ਆਪਸ਼ਨ ਦੇ ਕੇ ਜਦੋਂ ਤਲਾਸ਼ੀ ਲਈ ਉਹਨਾਂ ਦੀ ਗਜ਼ਟਿਡ ਅਫਸਰ ਦੇ ਸਾਹਮਣੇ ਤਾਂ 3.3 ਕਿਲੋ ਉਹਨਾਂ ਕੋਲੋਂ ਆਈਸ ਰਿਕਵਰ ਹੋਈ ਹੈ। ਇਹ ਨਵਾਂ ਹੁਣ ਇੱਕ ਟਰੈਂਡ ਜਿਹੜਾ ਸ਼ੁਰੂ ਹੋ ਗਿਆ ਜੀ ਵੀ ਹੀਰੋਇਨ ਦੇ ਨਾਲ ਕੁਛ ਘੱਟ ਰਿਹਾ ਅਤੇ ਆਈਸ ਦੀ ਜਿਹੜੀ ਹੈ ਸਿੰਥੈਟਿਕ ਡਰੱਗ ਇਹ ਪੁਸ਼ ਕਰ ਰਹੇ।
ਕੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਤੇ ਅੱਗੇ ਇਹਨਾਂ ਦੀ ਜੀ ਜਿਹੜੇ ਬੈਕਵਰਡ ਲਿੰਕੇਜਸ ਕਿੱਥੋਂ ਮੰਗਵਾਈ ਇਹਨਾਂ ਨੇ ਅਤੇ ਅੱਗੇ ਕਿਹਨੂੰ ਦੇਣੀ ਸੀਗੀ, ਉਹ ਸਾਰੀ ਇੰਟਰੋਗੇਸ਼ਨ ਚੱਲ ਰਹੀ ਹੈ। ਅਤੇ ਟੋਟਲ ਰਿਕਵਰੀ ਜਿਹੜੀ ਹੈ 3.3 ਕਿਲੋ ਆਈਸ ਹੈ, ਇੱਕ ਪਲੈਟੀਨਾ ਮੋਟਰਸਾਈਕਲ ਹੈ, 10,000 ਰੁਪਈਆ ਕੈਸ਼ ਇਹਨਾਂ ਕੋਲ।
ਟੋਟਲ ਵਜਨ ਕਿੰਨਾ ਹੈ ਸਰ? 3
ਟੋਟਲ 3.3 ਕਿਲੋ, 3 ਕਿਲੋ 300 ਗ੍ਰਾਮ, 10,000 ਰੁਪਏ।
ਟੋਟਲ ਵਜਨ ਕਿੰਨਾ ਹੈ? ਸਰ, ਕੋਈ ਡਰੱਗ ਮਨੀ ਵੀ ਇਹਨਾਂ ਕੋਲ ਫੜੀ?
ਸਰ, ਇਹਦੀ ਜਿਹੜੀ ਰੇਟ ਹੈਗਾ ਵਾ ਹੈਰੋਇਨ ਉਹ ਜਾਂ ਇਸ ਤੋਂ ਹੀ ਕੋਸਟਲੀ ਹੁੰਦੀ ਹੈ?
ਨਹੀਂ, ਹੀਰੋਇਨ ਤੋਂ ਘੱਟ ਹੈ ਜੀ।
ਹੀਰੋਇਨ ਜ਼ਿਆਦਾ ਰਿਫਾਈਨਡ ਹੁੰਦੀ ਹੈ ਉਸ ਤੋਂ, ਕਿਉਂਕਿ ਇਹ ਸਿੰਥੈਟਿਕ ਹੈਂਡਮੇਡ, ਉਸ ਤੋਂ ਰੇਟ ਇਹਦਾ ਘੱਟ ਹੈਗਾ।
ਸਰ, ਇਹ ਆਪਣੇ ਤਰਨਤਾਰਨ ਚ ਪਹਿਲਾ ਮਾਮਲਾ ਇਹ ਸਾਹਮਣੇ ਆਇਆ ਕਿ ਜਾਂ ਪਹਿਲੋਂ ਹੀ ਆ ਚੁੱਕਾ ਸੀ?
ਨਹੀਂ, ਅੱਜ ਤੋਂ ਮੇਰੇ ਖਿਆਲ 20-25 ਦਿਨ ਪਹਿਲੇ ਇਹਦਾ ਜਿਹੜਾ ਇੱਕ 500 ਗ੍ਰਾਮ ਆਈਸ ਰਿਕਵਰ ਹੋਈ ਸੀਗੀ ਤੇ ਉਸ ਤੋਂ ਬਾਅਦ ਇਹ ਦੂਸਰੀ ਰਿਕਵਰੀ ਹੈ। ਮੇਰੇ ਖਿਆਲ ਅੰਮ੍ਰਿਤਸਰ ਕਮਿਸ਼ਨਰੇਟ 'ਚ ਵੀ ਸ਼ਾਇਦ ਪਹਿਲੇ ਰਿਕਵਰ ਹੋਈ ਹੈ। ਪਰ ਕੁਝ ਹੁਣ ਇਹੋ ਜਿਹੇ ਇੰਸੀਡੈਂਟ ਹੋਣ ਲੱਗ ਪਏ ਜਿਹਦੇ 'ਚ ਇਹ ਹੀਰੋਇਨ ਤੋਂ ਇਲਾਵਾ ਆਈਸ ਵੀ ਪੁਸ਼ ਹੋ ਰਹੀ ਹੈ।
ਸਰ, ਉਹਦੇ ਨਾਲੋਂ ਇੱਕ ਨਸ਼ਾ ਜਿਹੜਾ ਇਹ ਖਤਰਨਾਕ ਹੈ?
ਨਸ਼ਾ ਤਾਂ ਸਾਰੇ ਹੀ ਮਾੜੇ ਹੁੰਦੇ ਆ ਜੀ, ਤਾਂ ਉਹ ਤਾਂ ਜਿੰਨੀ ਮਿਕਦਾਰ 'ਚ ਕੋਈ ਲਏਗਾ ਉਸ ਹਿਸਾਬ ਨਾਲ ਪਤਾ ਲੱਗਦਾ। ਬਟ ਇਹ ਵੈਸੇ ਇਹਨੂੰ ਰੇਵ ਡਰੱਗ ਵੀ ਕਿਹਾ ਜਾਂਦਾ, ਪਾਰਟੀ ਡਰੱਗ ਵੀ ਕਿਹਾ ਜਾਂਦਾ ਇਸ ਨੂੰ, ਐਂਡ ਇਹ ਤਾਂ ਲੈਣ ਵਾਲੇ 'ਤੇ ਡਿਪੈਂਡ ਕਰਦਾ ਜੀ।